ਲੁਧਿਆਣਾ ਪਹੁੰਚੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਨੇ ਵਿਰੋਧੀਆਂ ਤੇ ਸਾਧਿਆ ਨਿਸ਼ਾਨਾ। ਸੁਖਪਾਲ ਸਿੰਘ ਖਹਿਰਾ ਦੇ ਪ੍ਰਵਾਸੀਆਂ ਦੇ ਦਿੱਤੇ ਬਿਆਨਾਂ ਨੂੰ ਦੱਸਿਆ ਨਿੱਜੀ ਰਾਏ। ਬੈਂਸ ਭਰਾਵਾਂ ਦੀ ਤਾਰੀਫ਼ ਕਰਦੇ ਨਜ਼ਰ ਆਏ ਰਾਣਾ ਕੇਪੀ ਸਿੰਘ। ਕਿਹਾ, ਅਕਸਰ ਵਿਧਾਨ ਸਭਾ 'ਚ ਚੁੱਕੇ ਪੰਜਾਬ ਦੇ ਮੁੱਦੇ, ਚੰਡੀਗੜ੍ਹ ਵਿੱਚ ਆਪ ਨਾਲ ਗੱਠਜੋੜ ਅਤੇ ਪੰਜਾਬ 'ਚ ਅਲੱਗ-ਅਲੱਗ ਅਲੱਗ-ਅਲੱਗ ਲੜਨ ਦੇ ਸਵਾਲਾਂ ਤੇ ਵੀ ਦਿੱਤਾ ਜਵਾਬ।
ਬਹੁਤ ਹੀ ਸਤਿਕਾਰਯੋਗ ਲੁਧਿਆਣੇ ਦੇ ਸਾਰੇ ਹੀ ਪੱਤਰਕਾਰ ਵੀਰ, ਚਾਹੇ ਪ੍ਰਿੰਟ ਮੀਡੀਆ ਹੈ, ਚਾਹੇ ਇਲੈਕਟ੍ਰੋਨਿਕ ਮੀਡੀਆ ਹੈ ਜਾਂ ਸੋਸ਼ਲ ਮੀਡੀਆ ਹੈ, ਮੈਂ ਤੁਹਾਡਾ ਸਾਰਿਆਂ ਦਾ ਸਾਡੇ ਲੁਧਿਆਣੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਅਮਰਿੰਦਰ ਰਾਜਾ ਵੜਿੰਗ ਜੀ ਦੇ ਮੀਡੀਆ ਸੈਂਟਰ ਵਿੱਚ ਆਉਣ ਤੇ ਤੁਹਾਡਾ ਦਿਲ ਦੀ ਗਹਿਰਾਈ ਤੋਂ ਸਵਾਗਤ ਕਰਦਾ, ਤੁਹਾਨੂੰ ਜੀ ਆਇਆਂ ਕਹਿੰਦਾ ਔਰ ਤੁਹਾਡੇ ਰਾਹੀਂ ਮੈਂ ਆਪਣੀ ਗੱਲ ਪੰਜਾਬ ਦੇ ਆਵਾਮ ਅੱਗੇ ਤੇ ਲੁਧਿਆਣਾ ਸ਼ਹਿਰ ਦੇ ਵਸਨੀਕਾਂ ਅੱਗੇ ਰੱਖਣਾ ਚਾਹੁੰਦਾ ਕਿ ਇਹ ਜਿਹੜੀ ਚੋਣ ਹੈ, ਇਹ ਚੋਣ ਬੁਨਿਆਦੀ ਤੌਰ ਤੇ ਦੇਸ਼ ਦੇ ਅੰਦਰ ਦੋ ਚਿਹਰੇ ਨੇ। ਇੱਕ ਨਰਿੰਦਰ ਮੋਦੀ ਜੀ ਨੇ, ਜਿਹੜੇ ਮੁਲਕ ਦੇ ਪ੍ਰਧਾਨ ਮੰਤਰੀ ਜੀ ਨੇ, ਦੂਜੇ ਰਾਹੁਲ ਗਾਂਧੀ ਜੀ ਨੇ, ਜਿਹੜੇ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਦੇ ਲੀਡਰ ਨੇ। ਦੋ ਚਿਹਰੇ ਨੇ, ਦੋ ਪਾਰਟੀਆਂ ਹੈ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਹੈ, ਜਿਹੜੀ ਅਗਵਾਈ ਕਰਦੀ ਹੈ ਐਨਡੀਏ ਦੀ, ਦੂਜੇ ਪਾਸੇ ਇੰਡੀਅਨ ਨੈਸ਼ਨਲ ਕਾਂਗਰਸ ਹੈ, ਜਿਹੜੀ ਅਗਵਾਈ ਕਰਦੀ ਇੰਡੀਆ ਅਲਾਇੰਸ ਦੀ। ਤੇ ਤੀਜੀ ਗੱਲ ਮੈਂ ਤੁਹਾਡੇ ਨਾਲ ਕਰਨਾ ਚਾਹੁੰਦਾ ਹੈ ਕਿ ਬੇਸਿਕਲੀ ਇਹ ਜਿਹੜੀ ਚੋਣ ਹੈ, ਮੁਲਕ ਨੇ ਤੇ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਨੇ, ਪੰਜਾਬੀਆਂ ਨੇ ਫੈਸਲਾ ਕਰਨਾ ਹੈ ਕਿ ਦੋ ਵਿਚਾਰਧਾਰਾ ਹੈ। ਇੱਕ ਵਿਚਾਰਧਾਰਾ ਦੀ ਅਗਵਾਈ ਰਾਹੁਲ ਗਾਂਧੀ ਜੀ ਕਰਦੇ ਹੈ, ਜਿਨ੍ਹਾਂ ਨੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਜੋੜੋ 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 ਦਾ ਨਾਅਰਾ ਦੇ ਕੇ ਮੁਲਕ ਦੇ ਆਵਾਮ ਨੂੰ ਇਕੱਠਿਆਂ ਕਰਨ ਲਈ, ਲੋਕਾਂ ਨੂੰ ਜੋੜਨ ਲਈ, ਮੁਹੱਬਤ ਦਾ ਸੰਦੇਸ਼ ਦੇਣ ਲਈ, ਲੋਕਾਂ 'ਚ ਭਾਈਚਾਰਕ ਸਾਂਝ ਵਧਾਉਣ ਲਈ ਪੂਰਾ ਯਤਨ ਕੀਤਾ ਹੈ, ਪੂਰੀ ਤਾਕਤ ਲਾਈ ਹੈ ਔਰ ਯਤਨਸ਼ੀਲ ਹੈ। ਔਰ ਸਾਨੂੰ ਜਿੰਨਾ ਮਰਜ਼ੀ ਲੰਬਾ ਲੜਨਾ ਪਏ, ਅਸੀਂ ਰਾਹੁਲ ਗਾਂਧੀ ਜੀ ਦੀ ਯੋਗ ਅਗਵਾਈ ਥੱਲੇ ਇਸ ਮੁਲਕ ਦਾ ਭਾਈਚਾਰਾ ਬਣਿਆ ਰਹੇ, ਲੋਕ ਮੁਹੱਬਤਾਂ ਵੰਡਦੇ ਰਹਿਣ, ਲੋਕਾਂ 'ਚ ਵੰਡੀਆਂ ਨਾ ਪੈਣ, ਅਸੀਂ ਹਰ ਜਦੋ ਜਹਿਦ ਕਰਾਂਗੇ। ਅਸੀਂ ਹਰ ਜਦੋ ਜਹਿਦ ਨੂੰ ਫੈਸਲਾ ਕੁਨ ਸਟੇਜ ਤੱਕ ਲੈ ਕੇ ਜਾਵਾਂਗੇ।
ਰਾਣਾ ਜੀ, ਇੱਕ ਤੁਸੀਂ ਕਹਿ ਰਹੇ ਹੋ ਕਿ ਰਾਹੁਲ ਗਾਂਧੀ ਜੋੜਦੇ ਪਏ ਨੇ, ਦੂਜੇ ਪਾਸੇ ਖਹਿਰਾ ਦਾ ਇੱਕ ਬਿਆਨ ਆ ਰਿਹਾ ਵਾ ਕਿ ਯੂਪੀ ਬਿਹਾਰ ਵਾਲੇ ਨੂੰ ਪੰਜਾਬ।
ਤੁਸੀਂ ਜਰਾ ਇੰਤਜ਼ਾਰ ਕਰੋਗੇ ਥੋੜਾ ਜਿਹਾ? ਤੁਸੀਂ ਜਿੰਨੇ ਮਰਜ਼ੀ ਸਵਾਲ ਪੁੱਛ ਲਿਓ ਮੇਰੇ ਤੇ, ਭਾਵੇਂ ਵੀਹ ਪੁੱਛ ਲਿਓ, ਹਾਂ, ਇਹ ਕਿਹੜੀ ਗੱਲ ਹੈ?
ਚਲੋ ਕਰੋ ਸਰ, ਸ਼ੁਰੂ।
ਦੂਜੇ ਪਾਸੇ ਇੱਕ ਵਿਚਾਰਧਾਰਾ ਹੈ ਜਿਹਦੀ ਅਗਵਾਈ ਨਰਿੰਦਰ ਮੋਦੀ ਜੀ ਕਰਦੇ ਨੇ। ਨਰਿੰਦਰ ਮੋਦੀ ਜੀ ਐਕਸਕਲੂਸਿਵ ਪੋਲਿਟਿਕਸ ਕਰਦੇ ਨੇ, ਰਾਹੁਲ ਗਾਂਧੀ ਜੀ ਇਨਕਲੂਸਿਵ ਪੋਲਿਟਿਕਸ ਕਰਦੇ ਹੈ। ਨਰਿੰਦਰ ਮੋਦੀ ਜੀ ਨੇ ਔਰ ਭਾਰਤੀ ਜਨਤਾ ਪਾਰਟੀ ਨੇ, ਸਾਡਾ ਇਲਜ਼ਾਮ ਹੈ ਕਿ ਇਸ ਦੇਸ਼ ਦੇ ਲੋਕਾਂ ਨੂੰ ਜ਼ਾਤਾਂ, ਧਰਮਾਂ, ਇਲਾਕਾ ਤੇ ਬੋਲੀ ਦੇ ਨਾਂ ਤੇ, ਖਾਣ ਪੀਣ ਦੀਆਂ ਚੀਜ਼ਾਂ ਦੇ ਨਾਂ ਤੇ, ਇੱਥੋਂ ਤੱਕ ਕੀ ਪਹਿਨਣਾ ਕੀ ਨਹੀਂ ਪਹਿਨਣਾ, ਇਹਨਾਂ ਚੀਜ਼ਾਂ ਦੇ ਨਾਂ ਤੇ ਵੰਡਣ ਦੀ ਕੋਸ਼ਿਸ਼ ਕੀਤੀ ਹੈ ਔਰ ਲੋਕਾਂ 'ਚ ਧਰੁਵੀਕਰਨ ਕੀਤਾ ਹੈ, ਪੋਲਰਾਈਜੇਸ਼ਨ ਕੀਤੀ ਹੈ। ਅਸੀਂ ਪੰਜਾਬ ਦੇ ਆਵਾਮ ਨੂੰ ਅਪੀਲ ਕਰਦੇ ਹਾਂ ਕਿ ਮੁਲਕ ਦੇ ਬਹੁਤੇ ਹਿੱਸਿਆਂ 'ਚ ਧਰੁਵੀਕਰਨ ਹੋਇਆ ਹੈ ਔਰ ਉਹ ਧਰੁਵੀਕਰਨ ਦਾ ਨਤੀਜਾ ਤੁਸੀਂ ਪਿਛਲੇ ਦਿਨਾਂ 'ਚ ਖਾਸ ਤੌਰ ਤੇ ਮਨੀਪੁਰ 'ਚ ਦੇਖਿਆ, ਦੇਸ਼ ਦੇ ਬਾਕੀ ਸੂਬਿਆਂ 'ਚ ਦੇਖਿਆ, ਔਰ ਉਹਦਾ ਜਿਹੜਾ ਕਾਲਾ ਚਿਹਰਾ ਹੈ ਉਹਨੇ ਮੁਲਕ ਦੀ ਦਿੱਖ ਤੇ ਨੁਹਾਰ ਸਾਰੀ ਦੁਨੀਆ 'ਚ ਵਿਗਾੜੀ ਹੈ। ਔਰ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ ਪੰਜਾਬੀਆਂ ਨੂੰ ਕਿ ਉਹ ਜਿਹੜੀ ਧਰੁਵੀਕਰਨ ਦੀ ਪਾਲਿਸੀ ਹੈ, ਅੱਜ ਉਹ ਪੰਜਾਬ ਦੇ ਦਰਵਾਜ਼ੇ ਤੇ ਖੜੀ ਹੈ। ਬੀਜੇਪੀ ਅੱਜ ਪੰਜਾਬ ਦੇ ਲੋਕਾਂ ਨੂੰ ਵੀ ਧਰੁਵੀਕਰਨ ਪਰੋਸਣਾ ਚਾਹੁੰਦੀ ਹੈ। ਸਾਡਾ ਇਹਦੇ ਮੁਕਾਬਲੇ 'ਚ ਕਹਿਣਾ ਇਹ ਹੈ ਕਿ ਕਾਂਗਰਸ ਦਾ ਖੂਬਸੂਰਤ ਇਤਿਹਾਸ ਹੈ, ਲੋਕਾਂ ਨੂੰ ਇਕੱਠਿਆਂ ਰੱਖਣ ਵਾਸਤੇ ਕੁਰਬਾਨੀਆਂ ਦਿੱਤੀਆਂ, ਲੋਕਾਂ ਨੂੰ ਜੋੜਨ ਵਾਸਤੇ ਕਾਂਗਰਸ ਨੇ ਇਸ ਦੇਸ਼ ਦੇ ਇਤਿਹਾਸ ਦੇ ਅੰਦਰ ਵੱਡੀ ਤੋਂ ਵੱਡੀ ਸੁਪਰੀਮ ਕੁਰਬਾਨੀ ਦਿੱਤੀ ਹੈ। ਸਾਨੂੰ ਜੋ ਮਰਜ਼ੀ ਕਰਨਾ ਪਏ, ਅਸੀਂ ਹਰ ਜਦੋ ਜਹਿਦ ਕਰਾਂਗੇ। ਐ ਪੰਜਾਬੀਓ, ਅਸੀਂ ਤੁਹਾਨੂੰ ਪ੍ਰਾਰਥਨਾ ਕਰਦੇ ਐ, ਐ ਗੈਰਤਮੰਦ ਪੰਜਾਬੀਓ, ਉੱਠੋ, ਖੜੇ ਹੋ, ਆਓ। ਪੰਜਾਬ ਦਾ ਉਹ ਅਮੀਰ ਵਿਰਸਾ ਕਿ ਜਦੋਂ ਪੰਜਾਬ ਦੀ ਧਰਤੀ ਤੀਹ ਹਜ਼ਾਰ ਪੰਜਾਬੀਆਂ ਦੇ ਖੂਨ ਨਾਲ ਰੰਗੀ ਗਈ ਸੀ, ਉਦੋਂ ਵੀ ਪੰਜਾਬ 'ਚ ਧਰਮ ਦੇ ਨਾਂ ਤੇ ਲੋਕਾਂ 'ਚ ਵਿਖੇੜੇ ਨਹੀਂ ਪਏ, ਧਰਮ ਦੇ ਨਾਂ ਤੇ ਲੋਕੀ ਲੜੇ ਨਹੀਂ, ਧਰਮ ਦੇ ਨਾਂ ਨਾਲ ਲੋਕਾਂ ਨੇ ਇੱਕ ਦੂਜੇ ਤੋਂ ਖਿਲਾਫ ਕੋਈ ਇੱਦਾਂ ਦੀ ਕਾਰਵਾਈ ਨਹੀਂ ਕੀਤੀ ਜਿਹੜੀ ਸੜਕਾਂ ਤੇ ਬਾਜ਼ਾਰਾਂ ਵਿੱਚ ਹੋਵੇ। ਅੱਜ ਪੰਜਾਬ ਤੇ ਮੁੜ ਕੇ ਭੀੜ ਪੈਣ ਜਾ ਰਹੀ ਹੈ। ਜੇ ਉਦੋਂ ਲੋਕਾਂ ਨੇ, ਪੰਜਾਬੀਆਂ ਨੇ ਇਹ ਕੰਮ ਨਹੀਂ ਹੋਣ ਦਿੱਤਾ, ਤੇ ਅੱਜ ਅਸੀਂ ਫੇਰ ਅਪੀਲ ਕਰਦੇ ਹਾਂ ਕਿ ਪੰਜਾਬ ਨੂੰ ਬਚਾਈਏ। ਬਾਕੀ ਦੇਸ਼ ਵਿੱਚ ਧਰੁਵੀਕਰਨ ਬਹੁਤ ਸਾਰੇ ਹਿੱਸਿਆਂ 'ਚ ਹੋਇਆ, ਅਸੀਂ ਹਰਗਿਜ਼ ਪੰਜਾਬ ਦੇ ਵਿੱਚ ਨਾ ਧਰੁਵੀਕਰਨ ਹੋਣ ਦੇਵਾਂਗੇ, ਨਾ ਪੰਜਾਬ ਨੂੰ ਮੁਲਕ ਦੇ ਨਕਸ਼ੇ ਤੇ ਦੂਜਾ ਕਸ਼ਮੀਰ ਬਣਨ ਦੇਵਾਂਗੇ। ਇਹ ਦੂਜਾ ਕਸ਼ਮੀਰ ਬਣਨ ਦੀ ਹਰਗਿਜ਼ ਪੰਜਾਬੀ ਜਿਹੜੀ ਇਜਾਜ਼ਤ ਨਹੀਂ ਦੇਣਗੇ। ਪੰਜਾਬ ਦਾ ਇੱਕ ਆਪਣਾ ਇਤਿਹਾਸ ਹੈ, ਪੰਜਾਬ ਦਾ ਆਪਣਾ ਇੱਕ ਗੌਰਵ ਹੈ, ਪੰਜਾਬ ਦਾ ਆਪਣਾ ਇੱਕ ਭਾਈਚਾਰਾ ਹੈ, ਪੰਜਾਬ ਦਾ ਆਪਣਾ ਇੱਕ ਸੱਭਿਆਚਾਰ ਹੈ, ਪੰਜਾਬ ਦੀ ਆਪਣੀ ਇੱਕ ਤਹਿਜ਼ੀਬ ਹੈ। ਇਸ ਤਹਿਜ਼ੀਬ ਦੀ ਰਾਖੀ ਕਰਨ ਦੀ ਲੋੜ ਹੈ ਔਰ ਅੱਜ ਉਹ ਮੋੜ ਆ ਗਿਆ, ਅੱਜ ਉਹ ਸਮਾਂ ਆ ਗਿਆ, ਅੱਜ ਉਹ ਵਕਤ ਆ ਗਿਆ ਜਦੋਂ ਪੰਜਾਬੀਆਂ ਨੂੰ ਇਕੱਠੇ ਹੋ ਕੇ ਆਪਣੇ ਅਮੀਰ ਵਿਰਸੇ ਦੀ ਰਾਖੀ ਕਰਨ ਦੀ ਲੋੜ ਹੈ। ਇੱਕ ਗੱਲ ਤਾਂ ਸਾਡੀ ਇਹ ਆ ਕਿ ਕਿਸੇ ਵੀ ਸੂਰਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਸਿਆਸੀ ਜ਼ਮੀਨ ਨਹੀਂ ਮਿਲਣੀ ਚਾਹੀਦੀ। ਅਗਰ ਕਿਤੇ ਗਲਤੀ ਕਰਕੇ ਲੋਕਾਂ ਨੇ ਇਹਨਾਂ ਨੂੰ ਕੋਈ ਥੋੜ੍ਹੀ ਬਹੁਤੀ ਵੀ ਸਪੇਸ ਦੇ ਦਿੱਤੀ, ਥੋੜ੍ਹੀ ਬਹੁਤੀ ਵੀ ਜਗ੍ਹਾ ਦੇ ਦਿੱਤੀ, ਇਹ ਪੰਜਾਬ ਦਾ ਵਾਤਾਵਰਣ ਖਰਾਬ ਕਰ ਦੇਣਗੇ। ਇਹ ਪੰਜਾਬ ਦੇ ਭਾਈ ਭਰਾ ਮਾਰੂ ਜੰਗ ਜਿਹੜੀ ਹੈ ਪੰਜਾਬ 'ਚ ਲਿਆ ਕੇ ਇਹ ਪੰਜਾਬ ਦੇ ਵਿੱਚ ਦੁਬਾਰਾ ਹਾਲਾਤ ਨੂੰ ਖਰਾਬ ਕਰਨ ਦੇ ਵਿੱਚ ਸਹਾਈ ਹੋਣਗੇ, ਇਹ ਸਾਡਾ ਕਹਿਣਾ ਹੈ। ਦੂਜੀ ਗੱਲ ਸਾਡੀ ਹੈ ਆਮ ਆਦਮੀ ਪਾਰਟੀ ਬਾਰੇ ਕਿ ਆਮ ਆਦਮੀ ਪਾਰਟੀ ਨੇ ਅੱਜ ਤੋਂ ਦੋ ਸਾਲ ਪਹਿਲਾਂ ਲਾਰੇ ਲੱਪੇ ਲਾ ਕੇ, ਝੂਠ ਬੋਲ ਕੇ, ਸਰ ਹਰ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ, ਲੋਕਾਂ ਨੂੰ ਇੱਕ ਨਵੀਂ ਰਾਜਨੀਤੀ ਦੀ ਦਿੱਖ ਦਿਖਾਲ ਕੇ, ਲੋਕਾਂ ਨੂੰ ਕਿਸੇ ਨੂੰ ਕਿਹਾ ਇਹ ਜੀ ਗਾਰਡ ਨਹੀਂ ਹੋਣਾ ਚਾਹੀਦਾ, ਇੱਥੋਂ ਤੱਕ ਵੀ ਕਿਹਾ ਕਿ ਜੀ ਸਰਕਾਰੀ ਘਰ ਵੀ ਨਹੀਂ ਲੋੜ, ਇੱਥੋਂ ਤੱਕ ਕਿਹਾ ਕਿ ਜੀ ਵੀਆਈਪੀ ਕਲਚਰ ਨਹੀਂ ਹੋਣਾ ਚਾਹੀਦਾ, ਹੋਰ ਤਮਾਮ ਕਿਸਮ ਦੀਆਂ ਚੀਜ਼ਾਂ ਤੋਂ ਬਿਨਾਂ ਰਾਜਨੀਤੀ ਨੂੰ ਸਾਫ਼ ਕਰਨ ਦੀ ਤਾਂ ਗੱਲ ਕੀਤੀ ਸੀ। ਇਸ ਦੇ ਨਾਲ ਲੋਕਾਂ ਨੂੰ ਬੜੇ ਲਾਰੇ ਲਾਏ। ਸਾਡੀਆਂ ਭੈਣਾਂ ਨੂੰ ਕਹਿ ਤਾ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਹੋਰ ਪਤਾ ਨਹੀਂ ਕੀ ਕੀ ਝੂਠ ਬੋਲਿਆ। ਇਹ ਕਹਿੰਦੇ ਆ ਕਿ ਅਸੀਂ ਕੱਟੜ ਇਮਾਨਦਾਰ ਹੈ। ਸਾਡਾ ਇਲਜ਼ਾਮ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਕੱਟੜ ਇਮਾਨਦਾਰ ਨਹੀਂ, ਇਹ ਕੱਟੜ ਝੂਠੇ ਹੈ, ਇਹ ਝੂਠੇ ਵਾਅਦੇ ਕਰਦੇ ਹੈ, ਇਹ ਝੂਠੀਆਂ ਗੱਲਾਂ ਕਰਦੇ ਹੈ ਔਰ ਪ੍ਰਾਰਥਨਾ ਕਰਦੇ ਹੈ ਕਿ ਜਿੰਨੇ ਪੈਸੇ ਐਡ ਤੇ ਲਾਉਂਦੇ ਹੈ, ਜਿੰਨੇ ਪੈਸੇ ਬੋਰਡਾਂ ਤੇ ਲਾਉਂਦੇ ਹੈ, ਸਵੇਰੇ ਲੁਧਿਆਣੇ ਨੂੰ ਆਈਏ ਤਾਂ ਬੋਰਡ ਹੋਰ ਹੁੰਦੇ ਆ, ਸ਼ਾਮ ਨੂੰ ਲੁਧਿਆਣੇ ਤੋਂ ਵਾਪਸ ਜਾਈਏ ਤਾਂ ਰਸਤੇ ਦੇ ਵਿੱਚ ਹੋਰ ਕਿਸਮ ਦੇ ਬੋਰਡ ਲੱਗੇ ਹੁੰਦੇ ਆ। ਇਹ ਜਿੰਨਾ ਪੈਸਾ ਐਡ ਤੇ ਲੱਗਦਾ, ਜੇ ਉਹੀ ਪੈਸਾ ਵੀ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਲੱਗਣ ਲੱਗੇ ਤਾਂ ਘੱਟੋ ਘੱਟ ਲੋਕਾਂ ਨੂੰ ਤਨਖਾਹਾਂ ਟਾਈਮ ਸਿਰ ਮਿਲ ਜਾ ਕਰਨ, ਲੋਕਾਂ ਨੂੰ ਪੈਨਸ਼ਨਾਂ ਟਾਈਮ ਸਿਰ ਮਿਲ ਜਾ ਕਰਨ, ਥੋੜ੍ਹਾ ਬਹੁਤਾ ਸਾਹ ਪੰਜਾਬ ਦੀ ਆਰਥਿਕਤਾ ਨੂੰ ਆ ਸਕਦਾ। ਇਹਨਾਂ ਨੇ ਦੋ ਸਾਲ ਦੇ ਅੰਦਰ ਪੰਜਾਬ ਦੀ ਆਰਥਿਕਤਾ ਤਬਾਹ ਕੀਤੀ ਹੈ। ਪੰਜਾਬ ਦੇ ਅੰਦਰ ਗੈਂਗਸਟਰ ਜਿਹੜੇ ਹੈ ਉਹ ਦੰਦਨਾਂ ਦੇ ਫਿਰਦੇ ਹੈ, ਜਿਹੜਾ ਜਿਹਦਾ ਮਰਜ਼ੀ ਕਤਲ ਕਰਦੇ, ਜਿਹੜਾ ਜਿੱਥੇ ਮਰਜ਼ੀ ਜਿਹੜਾ ਕਿਸੇ ਦਾ ਕੋਈ ਜ਼ਾਤੀ ਨੁਕਸਾਨ ਕਰਦੇ, ਕੋਈ ਪੁੱਛਣ ਵਾਲਾ ਨਹੀਂ। ਪੰਜਾਬ ਦੇ ਅੰਦਰ ਬਿਲਕੁਲ ਅਰਾਜਕਤਾ ਫੈਲੀ ਹੈ, ਇਹ ਉਹਦੇ ਲਈ ਵੀ ਜ਼ਿੰਮੇਵਾਰ ਹੈ। ਪੰਜਾਬ ਦੇ ਅੰਦਰ ਜੋ ਪਿਛਲੇ ਸਮੇਂ ਤੋਂ ਵਿੱਚ ਐਡਮਿਨਿਸਟ੍ਰੇਟਿਵ ਜਿਹੜੀਆਂ ਭੁੱਲਾਂ ਹੋਈਆਂ ਹੈ, ਵੱਡੀਆਂ ਵੱਡੀਆਂ ਭੁੱਲਾਂ ਹੋਈਆਂ ਔਰ ਬਹੁਤ ਸਾਰੇ ਲੋਕ ਲਿਆ ਕੇ ਇੱਥੇ ਦਫ਼ਤਰਾਂ ਦੇ ਵਿੱਚ ਬਾਹਰੋਂ ਲਿਆ ਕੇ ਬਿਠਾ ਲਏ ਹੈ, ਜਿਹੜੇ ਵਰਚੁਅਲੀ ਪੰਜਾਬ ਨੂੰ ਕੰਟਰੋਲ ਕਰ ਰਹੇ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਲੋਕਾਂ ਤੇ ਜਿਹੜੇ ਕਿ ਅੱਜ ਲੋਕ ਮਹਿਸੂਸ ਕਰ ਰਹੇ ਹੈ, ਦੋ ਸਾਲ ਪਹਿਲਾਂ ਜਿਹੜੀ ਗਲਤੀ ਹੋਈ ਸੀ, ਇੱਕ ਗਲਤ ਲੋਕਾਂ ਤੇ ਭਰੋਸਾ ਕਰਕੇ ਲੋਕਾਂ ਨੇ ਜਿਨ੍ਹਾਂ ਨੂੰ ਹਕੂਮਤ ਦੇ ਦਿੱਤੀ ਸੀ, ਅੱਜ ਉਸ ਗਲਤੀ ਨੂੰ ਠੀਕ ਕਰਨ ਦੀ ਲੋੜ ਹੈ। ਔਰ ਇਸ ਤੋਂ ਅੱਗੇ ਅਸੀਂ ਇੱਕ ਗੱਲ ਹੋਰ ਕਹਿੰਦੇ ਹਾਂ, ਇੱਕ ਗੱਲ ਅਸੀਂ ਹੋਰ ਕਹਿੰਦੇ ਹਾਂ, ਕਿਉਂਕਿ ਇੰਡੀਆ ਨੂੰ ਲੀਡ ਕਰਨਾ ਕਾਂਗਰਸ ਨੇ, ਇੰਡੀਆ ਨੂੰ ਗਠਬੰਧਨ ਨੂੰ ਲੀਡ ਕਰਨਾ ਰਾਹੁਲ ਗਾਂਧੀ ਨੇ। ਜੇ ਰਾਹੁਲ ਗਾਂਧੀ ਨੂੰ ਵੋਟ ਪਾਉਣੀ ਹੈ, ਜੇ ਇੰਡੀਆ ਗਠਬੰਧਨ ਨੂੰ ਵੋਟ ਪਾਉਣੀ ਹੈ, ਜੇ ਬੀਜੇਪੀ ਤੋਂ ਖਿਲਾਫ ਪਾਉਣੀ ਹੈ, ਜੇ ਐਨਡੀਏ ਤੋਂ ਖਿਲਾਫ ਪਾਉਣੀ ਹੈ, ਤਾਂ ਕਿਉਂ ਨਾ ਸਿੱਧੀ ਜਿਹੜੀ ਵੋਟ ਹੈ ਉਹ ਰਾਹੁਲ ਗਾਂਧੀ ਨੂੰ ਪਾਈ ਜਾਏ ਤੇ ਕਾਂਗਰਸ ਪਾਰਟੀ ਨੂੰ ਪਾਈ ਜਾਏ, ਤਾਂ ਕਿ ਇੰਡੀਆ ਗਠਬੰਧਨ ਔਰ ਜਿਹੜਾ ਰਾਹੁਲ ਗਾਂਧੀ ਹੈ ਉਹ ਮਜ਼ਬੂਤ ਹੋ ਸਕੇ। ਦੋ ਗੱਲਾਂ। ਤੀਜੀ ਗੱਲ ਤੁਹਾਡੇ ਨਾਲ ਇਹ ਕਰਨੀ ਹੈ ਕਿ ਲੁਧਿਆਣੇ ਦੇ ਜਿਹੜੇ ਵਾਸੀ ਨੇ, ਪੰਜਾਬੀ ਨੇ, ਮੈਂ ਪੰਜਾਬੀਆਂ ਨੂੰ ਕਹਿਣਾ ਕਿ ਜਦ ਜਦ ਕਾਂਗਰਸ ਦੀ ਸਰਕਾਰ ਆਈ ਹੈ, ਉਹਨਾਂ ਨੇ ਪੰਜਾਬੀਅਤ ਵਾਸਤੇ ਕੰਮ ਕੀਤਾ, ਪੰਜਾਬ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ। ਪੰਜਾਬ ਦੀ ਲੱਗੀ ਹੋਈ ਡਿਵੈਲਪਮੈਂਟ ਦੀ ਹਰ ਇੱਟ ਹੈ ਜਿਹੜੀ, ਉਹਦੇ ਤੇ ਜਿਹੜੇ ਨਿਸ਼ਾਨ ਨੇ ਉਹ ਕਾਂਗਰਸ ਪਾਰਟੀਆਂ ਦੇ ਮੁੱਖ ਮੰਤਰੀਆਂ ਦੇ ਹੈ। ਕਿੰਨੇ ਹੀ ਕਾਰਖਾਨੇ ਹੈ, ਕਿੰਨੇ ਹੀ ਇੰਡਸਟਰੀਅਲ ਟਾਊਨ ਹੈ, ਜੋ ਜੋ ਕੁਝ ਵੀ ਅੱਜ ਪੰਜਾਬ 'ਚ ਹੈ, ਜੋ ਜੋ ਕੁਝ ਵੀ ਪੰਜਾਬ ਦਾ ਬੁਨਿਆਦੀ ਢਾਂਚਾ ਹੈ, ਇਹ ਸਾਰਾ ਕਾਂਗਰਸ ਪਾਰਟੀ ਨੇ ਦਿੱਤਾ ਹੈ, ਕਾਂਗਰਸ ਪਾਰਟੀ ਦੇ ਮੁੱਖ ਮੰਤਰੀਆਂ ਨੇ ਦਿੱਤਾ, ਕਾਂਗਰਸ ਪਾਰਟੀ ਦੀਆਂ ਸਰਕਾਰਾਂ ਨੇ ਦਿੱਤਾ। ਕਾਂਗਰਸ ਪਾਰਟੀ ਦਾ ਖੂਬਸੂਰਤ ਇਤਿਹਾਸ ਹੈ ਔਰ ਲੁਧਿਆਣੇ ਨਾਲ ਸਾਡਾ ਖਾਸ ਲਗਾਵ ਹੈ। ਉਸ ਲਗਾਵ ਦਾ ਨਤੀਜਾ ਹੈ ਕਿ ਕੀ ਇੰਪੋਰਟੈਂਸ ਹੈ ਸਾਡੇ ਵਾਸਤੇ ਲੁਧਿਆਣੇ ਦੀ। ਲੁਧਿਆਣਾ ਸਾਡੇ ਵਾਸਤੇ ਮੱਥੇ ਦਾ ਚੰਨ ਹੈ। ਇਸ ਕਰਕੇ ਅਸੀਂ ਆਪਣੀ ਪਾਰਟੀ ਦਾ ਜਿਹੜਾ ਸੂਬੇ ਦਾ ਪ੍ਰਧਾਨ ਹੈ ਅੰਮ੍ਰਿਤ ਅਮਰਿੰਦਰ ਰਾਜਾ ਵੜਿੰਗ, ਉਹਨੂੰ ਲੁਧਿਆਣੇ ਦੇ ਲੋਕਾਂ ਦੀ ਸੇਵਾ ਵਾਸਤੇ ਭੇਜਿਆ, ਉਹਨੂੰ ਤੁਹਾਡੇ ਕੋਲ ਭੇਜਿਆ। ਅਸੀਂ ਕਿੰਨਾ ਕੁ ਲੁਧਿਆਣੇ ਨੂੰ ਅਹਿਮ ਸਮਝਦੇ ਹੈ, ਉਹ ਕੇਵਲ ਤੇ ਕੇਵਲ ਇਸ ਗੱਲ ਤੋਂ ਅੰਦਾਜ਼ਾ ਲੱਗ ਸਕਦਾ ਕਿ ਜਿਹੜੀ ਕੈਂਡੀਡੇਟ ਦੀ ਚੁਆਇਸ ਹੈ ਅਸੀਂ ਕੈਸੀ ਕੀਤੀ ਹੈ। ਸੋ ਸਾਨੂੰ ਪੂਰਨ ਆਸ ਹੈ ਕਿ ਲੁਧਿਆਣੇ ਦੇ ਜਿਹੜੇ ਲੋਕ ਹੈ ਸਾਡੇ ਇਸ ਕੈਂਡੀਡੇਟ ਦੀ ਪੂਰੀ ਮਦਦ ਕਰਨਗੇ, ਇਸ ਕੈਂਡੀਡੇਟ ਨੂੰ ਜਿਤਾ ਕੇ ਭੇਜਣਗੇ, ਇਹ ਤੁਹਾਡੀ ਸੇਵਾ ਕਰੇਗਾ। ਕਾਂਗਰਸ ਨੇ ਪ੍ਰਣ ਕੀਤਾ ਹੈ। ਮੈਂ ਬਾਕੀ ਗਰੰਟੀਆਂ ਦੀ ਗੱਲ ਨਹੀਂ ਕਰਦਾ, ਮੈਂ ਲੁਧਿਆਣੇ ਦੇ ਸੰਦਰਭ 'ਚ ਗੱਲ ਕਰਨਾ ਚਾਹੁੰਦਾ ਹੈ ਕਿ ਅਸੀਂ ਇਸ ਗੱਲ ਦਾ ਫੈਸਲਾ ਕੀਤਾ ਹੈ, ਕੇਂਦਰ 'ਚ ਸਾਡੀ ਸਰਕਾਰ ਬਣੇ, ਅਸੀਂ ਸਰਕਾਰੀ ਨੌਕਰੀਆਂ ਦੇ ਵਿੱਚ ਕੰਟਰੈਕਟ ਸਿਸਟਮ ਹੈ ਇਹਨੂੰ ਖਤਮ ਕਰਾਂਗੇ। ਅਸੀਂ ਆਰਗੇਨਾਈਜ਼ਡ ਅਨਆਰਗੇਨਾਈਜ਼ਡ ਜਿਹੜਾ ਸੈਕਟਰ ਹੈ ਉਹਦੇ ਵਿੱਚ ਸੋਸ਼ਲ ਸਿਕਿਉਰਿਟੀ ਦੇਵਾਂਗੇ। ਅਸੀਂ ਲੁਧਿਆਣੇ ਵਿੱਚ ਕਿਉਂਕਿ ਇੰਡਸਟਰੀਅਲ ਵਰਕਰ ਬਹੁਤ ਹੈ, ਅਸੀਂ ਇਹ ਵੀ ਕਹਿੰਦੇ ਹਾਂ ਕਿ ਨੌਕਰੀਆਂ ਦੇ ਵਿੱਚ ਬੀਬੀਆਂ ਲਈ, ਔਰਤਾਂ ਲਈ ਪੰਜਾਹ ਪਰਸੈਂਟ ਜਿਹੜੀ ਰਿਜ਼ਰਵੇਸ਼ਨ ਹੈ ਉਹਨੂੰ ਯਕੀਨੀ ਬਣਾਵਾਂਗੇ ਤਾਂ ਕਿ ਬੀਬੀਆਂ ਦੀ ਭਾਈਵਾਲ ਹੋ ਸਕੇ, ਅਨਆਰਗੇਨਾਈਜ਼ ਜਿਹੜਾ ਸੈਕਟਰ ਹੈ ਉਹਨੂੰ ਖਤਮ ਹੋ ਸਕੇ, ਸੌਰੀ ਉਹ ਉਹਨੂੰ ਸੋਸ਼ਲ ਸਿਕਿਉਰਿਟੀ ਦਿੱਤੀ ਜਾ ਸਕੇ। ਔਰ ਇਸ ਦੇ ਨਾਲ ਹੀ ਜਿਹੜਾ ਹੈਗਾ ਜਿਹੜੀ ਕੰਟਰੈਕਚੁਅਲ ਵਰਕਰਸ ਤੇ ਜਿਹੜੀ ਤਲਵਾਰ ਲਟਕਦੀ ਹੈ, ਉਸ ਤਲਵਾਰ ਨੂੰ ਵੀ ਖਤਮ ਕਰਨ ਵਾਸਤੇ ਅਸੀਂ ਇਹ ਅਹਿਦ ਕੀਤਾ ਹੈ ਕਿ ਅਸੀਂ ਜਿਹੜੀ ਕੰਟਰੈਕਚੁਅਲ ਜਿਹੜਾ ਸਿਸਟਮ ਹੈ ਇਹਨੂੰ ਖਤਮ ਕਰਕੇ ਰੈਗੂਲਰ ਭਰਤੀ ਦਾ ਜਿਹੜਾ ਸਿਸਟਮ ਹੈ ਉਹਨੂੰ ਲਿਆ ਕੇ ਲਾਗੂ ਕਰਾਂਗੇ। ਕਹਿਣ ਨੂੰ ਬਹੁਤ ਕੁਛ ਹੈ, ਬੜਾ ਕੁਛ ਕਿਹਾ ਜਾ ਸਕਦਾ, ਲੇਕਿਨ ਆਖਰ ਦੇ ਵਿੱਚ ਮੈਂ ਇੱਕ ਗੱਲ ਕਹਿਣਾ ਕਿ ਪੰਜਾਬੀਆਂ ਕੋਲ ਜੇ ਅਗਰ ਕੋਈ ਵਿਕਲਪ ਹੈ ਤਾਂ ਕੇਵਲ ਤੇ ਕੇਵਲ ਕਾਂਗਰਸ ਪਾਰਟੀ ਦਾ ਵਿਕਲਪ ਹੈ। ਇਹ ਜਿਹੜੇ ਬਾਕੀ ਲੋਕ ਹੈ, ਅਕਾਲੀ ਦਲ ਤਾਂ ਖਾਸ ਤੌਰ ਤੇ ਬੇਮਾਇਨਾ ਹੈ, ਕਦੇ ਉਹਦੇ ਨਾਲ ਹੁੰਦੇ ਨੇ ਬੀਜੇਪੀ ਦੇ, ਕਦੇ ਅੱਡ ਹੁੰਦੇ ਨੇ, ਕਦੇ ਕਹਿੰਦੇ ਇਕੱਠੇ ਹੋ ਜਾਣਾ, ਕਦੇ ਨਹੀਂ ਹੋਣਾ, ਇੱਦਾਂ ਦੀਆਂ ਗੱਲਾਂ ਚੱਲਦੀਆਂ। ਜੇ ਕਿਸੇ ਨੇ ਕੋਈ ਭੁੱਲ ਭੁਲੇਖੇ ਵੋਟ ਪਾ ਵੀ ਦਿੱਤੀ, ਉਹ ਕਿਹਦੇ ਖਾਤੇ ਜਾਣੀ ਹੈ, ਉਹ ਕਿਹਦੇ ਖਾਤੇ ਚੜ੍ਹਨੀ ਹੈ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਤੁਹਾਨੂੰ ਤਾਂ ਕੀ ਪਤਾ ਹੋਣਾ, ਨਾ ਸਾਨੂੰ ਪਤਾ, ਨਾ ਤੁਹਾਨੂੰ ਪਤਾ, ਸ਼ਾਇਦ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਵੀ ਨਾ ਪਤਾ ਹੋਵੇ ਕਿ ਉਹ ਖੜ੍ਹੇ ਕਿੱਥੇ ਆ, ਕਿਹੜੇ ਪਾਸੇ ਜਾਣਾ, ਸੱਜੇ ਜਾਣਾ, ਖੱਬੇ ਜਾਣਾ, ਕੀ ਕਰਨਾ, ਕੀ ਨਹੀਂ ਕਰਨਾ। ਸੋ ਇਹਨਾਂ ਤਮਾਮ ਹਾਲਾਤਾਂ ਦੇ ਵਿੱਚ ਸਾਡੀ ਤੁਹਾਡੇ ਰਾਹੀਂ ਪੰਜਾਬੀਆਂ ਨੂੰ ਅਪੀਲ ਹੈ ਕਿ ਮੌਕਾ ਜਾਣ ਨਾ ਦਿਓ। ਜਿਹੜੇ ਹਾਲਾਤ ਹੈ ਉਹ ਸਾਜ਼ਗਾਰ ਨਹੀਂ ਹੈ। ਪਿਛਲੇ ਸਮੇਂ ਦੇ ਅੰਦਰ ਕੇਂਦਰ ਨੇ ਬਹੁਤ ਵੱਡਾ ਨੁਕਸਾਨ ਇਸ ਦੇਸ਼ ਦਾ ਕੀਤਾ ਹੈ। ਤਿੰਨ ਹਜ਼ਾਰ ਕਿਲੋਮੀਟਰ ਲੈਂਡ ਸਾਡੀ ਚਾਈਨਾ ਨੇ ਦੱਬ ਲਈ। ਅੱਜ ਕੋਈ ਪੁੱਛਣ ਵਾਲਾ ਨਹੀਂ, ਕਿਸੇ ਨੂੰ ਬੋਲਣ ਵੀ ਨਹੀਂ ਦਿੰਦੇ, ਕਿਸੇ ਨੂੰ ਗੱਲ ਵੀ ਨਹੀਂ ਕਰਨ ਦਿੰਦੇ। ਅੱਜ ਮਹਿੰਗਾਈ, ਜਿਹੜਾ ਸਿਲੰਡਰ ਚਾਰ ਸੌ ਰੁਪਈਏ ਦਾ ਚਾਹੀਦਾ ਸੀ ਉਹ ਹਜ਼ਾਰ ਰੁਪਈਏ ਦਾ ਮਿਲਦਾ। ਅੱਜ ਟਮਾਟਰ ਨੂੰ ਹੱਥ ਲਾਈਏ ਕਰੰਟ ਮਾਰਦਾ, ਅੱਜ ਪਿਆਜ਼ ਨੂੰ ਹੱਥ ਲਾਈਏ ਕਰੰਟ ਮਾਰਦਾ, ਅੱਜ ਬੀਬੀਆਂ ਰਸੋਈ 'ਚ ਜਾਂਦੀਆਂ ਤਾਂ ਡਰ ਲੱਗਦਾ। ਅੱਜ ਮਹਿੰਗਾਈ ਜਿਹੜੀ ਹੈ ਉਹ ਚਰਮ ਸੀਮਾ 'ਤੇ ਹੈ, ਅੱਜ ਬੇਰੁਜ਼ਗਾਰੀ ਜਿਹੜੀ ਹੈ ਚਰਮ ਸੀਮਾ 'ਤੇ ਹੈ। ਇਸ ਦੇ ਨਾਲ ਹੀ ਅਸੀਂ ਬਹੁਤ ਬੜਾ ਵਾਅਦਾ ਪੰਜਾਬੀਆਂ ਨਾਲ ਕੀਤਾ ਕਿ ਤੁਸੀਂ ਸਾਨੂੰ ਦਿਓ ਮੈਂਡੇਟ, ਅਸੀਂ ਐਮ ਐਸ ਪੀ ਜਿਹੜੀ ਹੈ ਉਹਨੂੰ ਕਾਨੂੰਨੀ ਮਾਨਤਾ ਦੇਵਾਂਗੇ। ਅਸੀਂ ਇਸ ਗੱਲ ਦਾ ਕਾਨੂੰਨ ਲਿਆਵਾਂਗੇ ਪਾਰਲੀਮੈਂਟ ਦੇ ਅੰਦਰ, ਅਗਰ ਖਰਾਬਾ ਹੁੰਦਾ ਫਸਲਾਂ ਦਾ ਤਾਂ ਤੀਹਾਂ ਦਿਨਾਂ ਦੇ ਅੰਦਰ ਅੰਦਰ ਅਸੀਂ ਜਿਹੜਾ ਹੈ ਉਹਦਾ ਮੁਆਵਜ਼ਾ ਦੇਵਾਂਗੇ। ਅਸੀਂ ਕੁਛ ਐਸਾ ਸਿਸਟਮ ਵੀ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਦ ਵੀ ਕਰਜ਼ਾ ਮਾਫ ਹੋਇਆ ਕਿਸਾਨਾਂ ਦਾ, ਉਹ ਚਾਹੇ ਸਰਦਾਰ ਮਨਮੋਹਨ ਸਿੰਘ ਨੇ ਮਾਫ ਕੀਤਾ, ਚਾਹੇ ਸਾਡੀ ਸਰਕਾਰ ਨੇ ਸੂਬੇ 'ਚ ਮਾਫ ਕੀਤਾ, ਕਾਂਗਰਸ ਨੇ ਮਾਫ ਕੀਤਾ। ਕਿਸਾਨਾਂ ਦੀ ਹਿਤੈਸ਼ੀ ਜਿਹੜੀ ਪਾਰਟੀ ਹੈ ਉਹ ਹਮੇਸ਼ਾ ਕਾਂਗਰਸ ਰਹੀ ਹੈ, ਹੋਰ ਕਿਸੇ ਨੇ ਕਿਸਾਨਾਂ ਲਈ ਕੀਤਾ ਨਹੀਂ ਕੁਛ ਵੀ। ਸਾਨੂੰ ਅਗਰ ਸਰਕਾਰ ਬਣਦੀ ਹੈ, ਸਾਡਾ ਅਗਰ ਮੈਂਡੇਟ ਬਣਦਾ ਹੈ, ਅਸੀਂ ਇੱਕ ਪਰਮਾਨੈਂਟ ਕਮਿਸ਼ਨ ਬਣਾਵਾਂਗੇ ਜਿਹੜਾ ਇਸ ਗੱਲ ਦੀ ਨਜ਼ਰ ਰੱਖੇਗਾ ਕਿ ਯਕਮੁਸ਼ਤ ਡੈਬਟ ਨੂੰ ਮਾਫ ਕਰਨ ਤੋਂ ਬਾਅਦ ਵੀ ਜੇ ਕਿਤੇ ਕੋਈ ਡੈਬਟ ਦਾ ਕੇਸ ਸਾਹਮਣੇ ਆਉਂਦਾ, ਅਸੀਂ ਉਹਨੂੰ ਵੀ ਨਜ਼ਰ ਕਰਕੇ, ਉਹਦੇ ਤੇ ਗੌਰ ਕਰਕੇ ਉਹਨੂੰ ਵੀ ਖਤਮ ਕਰਨ ਦਾ ਅਹਿਦ ਪੰਜਾਬੀਆਂ ਨਾਲ ਕਰਦੇ ਹਾਂ। ਸੋ ਇਸ ਤੋਂ ਇਲਾਵਾ ਲੁਧਿਆਣੇ ਦੇ ਵਿੱਚ ਵੀ ਚਾਹੇ ਏਅਰਪੋਰਟ ਦਾ ਮਸਲਾ ਹੈ, ਚਾਹੇ ਬੁੱਢੇ ਨਾਲੇ ਦਾ ਮਸਲਾ ਹੈ, ਜਿੰਨੇ ਮਸਲੇ ਹੈ ਇਹਨਾਂ ਦੀ ਸ਼ੁਰੂਆਤ, ਇਹਨਾਂ ਨੂੰ ਠੀਕ ਕਰਨ ਦੀ ਗੱਲ ਹਮੇਸ਼ਾ ਕਾਂਗਰਸ ਨੇ ਪਹਿਲ ਦੇ ਆਧਾਰ 'ਤੇ ਕੀਤੀ ਹੈ। ਬਹੁਤ ਦੂਰ ਅੰਦੇਸ਼ ਨੌਜਵਾਨ ਸੂਬਾ ਪ੍ਰਧਾਨ ਅਸੀਂ ਤੁਹਾਡੀ ਸੇਵਾ ਵਿੱਚ ਘੱਲਿਆ ਅਤੇ ਸਾਨੂੰ ਪੂਰਨ ਆਸ ਹੈ ਤੁਸੀਂ ਇਹਨੂੰ ਜਿਤਾਓਗੇ ਔਰ ਇਹ ਬੜੇ ਜ਼ੋਰਦਾਰ ਤਰੀਕੇ ਨਾਲ ਲੁਧਿਆਣੇ ਦੇ ਲੋਕਾਂ ਦੀ ਜਜ਼ਬਾਤਾਂ ਦੀ ਤਰਜਮਾਨੀ ਜਿਹੜੀ ਹੈ ਉਹ ਪਾਰਲੀਮੈਂਟ ਦੇ ਅੰਦਰ ਕਰੇਗਾ। ਬਹੁਤ ਬਹੁਤ ਧੰਨਵਾਦ। ਹੁਣ ਪੁੱਛੋ ਸਾਹਿਬ, ਕਿਆ ਪੁੱਛਣਾ?
ਸਰ, ਮੈਂ ਇਹ ਪੁੱਛ, ਲੇਕਿਨ ਖਹਿਰਾ ਜੀ ਦਾ ਇੱਕ ਬਿਆਨ ਆਇਆ ਵਾ ਕਿ ਪੰਜਾਬ ਦੇ ਵਿੱਚ ਯੂਪੀ, ਵਾਲਿਆਂ ਨੂੰ ਆਪਾਂ ਜਗ੍ਹਾ ਨਹੀਂ ਦੇਣਾ ਚਾਹੁੰਦੇ।
ਮੈਂ ਮੈਂ ਇਹ ਗੱਲ ਕਹਿਣਾ ਸਾਹਿਬ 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 ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ।
ਕਿ ਇਹ ਤੋੜਨ ਵਾਲੀ ਗੱਲ ਨਹੀਂ ਜੀ? ਇਹੀ ਬਿਆਨ ਚੰਨੀ ਜੀ ਨੇ ਦਿੱਤਾ ਸੀਗਾ, ਉਹ ਕਾਂਗਰਸ ਨੂੰ ਕੀਤਾ ਸੀਗਾ।
ਸਾਹਿਬ, ਨਿੱਜੀ ਤੌਰ ਤੇ ਕੋਈ ਕਿਆ ਕਹਿੰਦਾ ਆਇਆ ਮੈਨੂੰ ਨਹੀਂ ਪਤਾ, ਲੇਕਿਨ ਮੈਂ ਕੈਂਪੇਨ ਕਮੇਟੀ ਦਾ ਚੇਅਰਮੈਨ ਹੈ ਪੰਜਾਬ ਦਾ, ਜ਼ਿੰਮੇਵਾਰ ਕਾਂਗਰਸ ਪਾਰਟੀ ਦਾ ਲੀਡਰ ਹੈ।
ਜੀ।
ਮੇਰਾ ਇਹ ਕਹਿਣਾ ਹੈ ਕਿ ਜਿਹੜੀ ਬਿਹਾਰ ਤੇ ਯੂਪੀ ਦੀ ਜਿਹੜੇ ਲੋਕ ਇੱਥੇ ਕੰਮ ਕਰਦੇ ਹੈ, ਸਾਡੇ ਲਈ ਉਹ ਬਹੁਤ ਇੰਪੋਰਟੈਂਟ ਹੈ, ਬਹੁਤ ਜ਼ਰੂਰੀ ਹੈ। ਪੰਜਾਬ ਦੀ ਇਕਨੋਮੀ 'ਚ ਉਹਨਾਂ ਦਾ ਬਹੁਤ ਬੜਾ ਯੋਗਦਾਨ ਹੈ ਔਰ ਵੈਸੇ ਹੀ ਹੁਣ ਦੁਨੀਆ 'ਚ ਚਲਨ ਹੈ। ਸਾਡੇ ਲੋਕ ਕੈਨੇਡਾ 'ਚ ਕੰਮ ਕਰਦੇ ਆ, ਸਾਡੇ ਲੋਕ ਆਸਟ੍ਰੇਲੀਆ 'ਚ ਕੰਮ ਕਰਦੇ ਆ, ਸਾਡੇ ਲੋਕ ਸਾਰੀ ਦੁਨੀਆ 'ਚ ਕੰਮ ਕਰਦੇ ਆ, ਬਾਹਰ ਦੇ ਲੋਕ ਇੱਥੇ ਵੀ ਕੰਮ ਕਰਦੇ ਆ। ਇਹ ਜਿਹੜਾ ਮਾਈਗ੍ਰੇਸ਼ਨ ਹੈ ਜਿਹੜੀ ਮੈਨ ਪਾਵਰ ਦੀ, ਇਹ ਸਾਰੀ ਦੁਨੀਆ ਦਾ ਜਿਹੜਾ ਫਨੋਮਨਾ ਹੈ। ਅਸੀਂ ਇਹਨਾਂ ਦਾ ਪੂਰਾ ਸਤਿਕਾਰ ਕਰਦੇ ਆ ਜਿੰਨੇ ਬਾਹਰੀ ਹੈ, ਔਰ ਉਹਨਾਂ ਨੂੰ ਮੈਂ ਸਤਿਕਾਰ ਭੇਟ ਕਰਦਾ ਤੁਹਾਡੇ ਰਾਹੀਂ ਕਿ ਲੁਧਿਆਣੇ ਦੀ ਡਿਵੈਲਪਮੈਂਟ, ਪੰਜਾਬ ਦੀ ਡਿਵੈਲਪਮੈਂਟ, ਲੁਧਿਆਣੇ ਦੀ ਇੰਡਸਟਰੀ, ਪੰਜਾਬ ਦੇ ਐਗਰੀਕਲਚਰ ਦੇ ਅੰਦਰ ਇਹ ਜਿਹੜੀ ਸਾਡੀ ਮਾਈਗ੍ਰੈਂਟ ਲੇਬਰ ਹੈ, ਇਹਦਾ ਬਹੁਤ ਬੜਾ ਮਹੱਤਵਪੂਰਨ ਯੋਗਦਾਨ ਹੈ।
ਸਰ, ਇਹੀ ਬਿਆਨ ਚੰਨੀ ਜੈਸੇ ਪਿਛਲੀ ਵਾਰ ਕਾਂਗਰਸ ਲੋਸ ਕੀਤਾ ਸੀਗਾ ਤੇ ਹੁਣ ਖਹਿਰਾ ਜੀ ਦਾ ਬਿਆਨ ਹੈ ਕਿ ਹੁਣ ਮੰਨਦੇ ਆਪਾਂ ਲੋਸ ਹੋਊਗਾ।
ਮੈਂ ਉਹਦੇ ਤੇ ਕਾਹਨੂੰ ਕਹਿਣਾ ਹੁਣ ਤੁਸੀਂ? ਮੈਂ ਇੱਕ ਗੱਲ ਤੁਹਾਨੂੰ ਮੈਂ ਨਿਰਧਾਰਤ ਆਪਣੀ ਪੋਜੀਸ਼ਨ ਦੱਸਦੀ ਪਾਰਟੀ ਦੀ, ਕੋਈ ਨਿੱਜੀ ਤੌਰ ਤੇ ਕੋਈ ਕਿਆ ਕਹਿੰਦਾ ਮੇਰਾ ਇਸ ਗੱਲ ਸਾਹਿਬ ਨਿੱਜੀ ਤੌਰ ਤੇ ਕਿਸੇ ਨੇ ਕਿਆ ਕਿਹਾ ਮੇਰਾ ਉਹਦੇ ਨਾਲ ਤਲਕ ਨਹੀਂ, ਲੇਕਿਨ
ਸਰ, ਚੰਨੀ ਜੀ ਦੇ ਬਿਆਨ ਤੋਂ ਬਾਅਦ ਵੀ ਇਹੋ ਜਿਹੀਆਂ ਗੱਲਾਂ ਹੋਈਆਂ ਸੀਗੀਆਂ ਜੀ।
ਸਰ ਸਰ ਤੁਸੀਂ ਤੁਸੀਂ
ਸਾਡੀ ਪਾਰਟੀ ਦਾ ਇਹ ਸਟੈਂਡ ਹੈ, ਸਾਡੀ ਪਾਰਟੀ ਇਹ ਮੰਨਦੀ ਹੈ ਕਿ ਜਿੰਨੀ ਮਾਈਗ੍ਰੈਂਟ ਲੇਬਰ ਹੈ ਉਹ ਸਾਡੇ ਲਈ ਸਤਿਕਾਰਯੋਗ ਹੈ। ਹੁਣ ਪੁੱਛੋ।
ਤੁਸੀਂ ਇਹ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦਾ ਯਕੀਨ ਨਾ ਕਰੀਏ, ਕਾਂਗਰਸ ਨੇ ਕਿਉਂ ਯਕੀਨ ਕਰਕੇ ਉਹਨਾਂ ਤੇ ਅ, ਸਮਝੌਤਾ ਕਰ ਲਿਆ?
ਹਾਂ, ਅਸੀਂ ਗੱਲ ਪੰਜਾਬ ਦੇ ਸੰਦਰਭ 'ਚ ਕਰ ਰਹੇ ਸਾਹਿਬ, ਗੱਲ ਤਾਂ ਗੱਲ ਤਾਂ ਗੱਲ
ਸਰ ਸਰ ਚੰਡੀਗੜ੍ਹ ਵੀ ਪੰਜਾਬ ਦੀ
ਇਹ
ਤਾਂ
ਰਾਜਧਾਨੀ ਹੈ ਸਰ।
ਇਲੈਕਸ਼ਨ ਆਲ ਇੰਡੀਆ ਦੇ ਹੋ ਰਹੇ ਸੀ,
ਨਹੀਂ ਨਹੀਂ ਗੱਲ ਤਾਂ ਅਸੀਂ
ਚੰ-
ਆਪਣਾ ਸਰਕਾਰ
ਪੰਜਾਬ ਦੀ ਕਰਨੀ ਹੈ।
ਸਰ ਚੰਡੀਗੜ੍ਹ ਵੀ ਪੰਜਾਬ ਦੀ ਰਾਜਧਾਨੀ ਹੈ
ਇੰਡੀਆ ਲੈਵਲ ਤੇ ਬਣੀ।
ਦੇਖੋ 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 ਜਾਣਦੇ ਤੁਸੀਂ ਵੀ ਹੈ, ਪਰ ਮੇਰੇ ਤੇ ਕਹਾ ਲਓ ਜੋ ਤੁਸੀਂ ਕਹਣਾ, ਮੈਂ ਕਹਿ ਦਿੰਦਾ ਮੈਂ ਕਹਿ ਦਿੰਦਾ ਮੈਂ ਕਹਿ ਦਿੰਦਾ ਕੋਈ ਤੁਸੀਂ ਵੀ ਸਰਦਾਰ ਜੀ ਨਾਲ ਹੋ ਜਾਓ, ਇਕੱਠੇ
ਸਰ। ਸਰ ਪਲੀਜ਼ ਦੱਸੋ ਸਰ।
ਹਾਂਜੀ, ਨਾਲ ਹੀ ਹੈਗੇ ਜੀ,
ਇਕੱਠਿਆਂ ਵਾਸਤੇ
ਨਾਲ ਹੀ ਹੈ ਸਰ, ਅਸੀਂ
ਨਾਲ ਹੀ ਅਸੀਂ
ਇਕੱਠਿਆਂ ਵਾਸਤੇ
ਨਾਲ ਹੀ ਹੈ, ਸਾਰੇ ਇਕੱਠੇ ਹੀ ਹਾਂ।
ਅਸੀਂ ਇਕੱਠੇ ਖੜੇ ਹਾਂ ਜੀ।
ਇਕੱਠਿਆਂ ਵਾਸਤੇ। ਦੇਖੋ ਗੱਲ ਇਹ ਆ, ਇੱਕ ਪਾਸੇ ਸਾਡੀ ਜਿਹੜੀ ਵੱਡੀ ਲੜਾਈ ਹੈ ਦੇਸ਼ ਦੇ ਅੰਦਰ
ਹੂੰ ਹੂੰ
ਉਹ ਐਨਡੀਏ ਨਾਲ ਹੈ, ਜਿਹਦੀ ਅਗਵਾਈ ਨਰਿੰਦਰ ਮੋਦੀ ਜੀ ਕਰਦੇ। ਅਸੀਂ ਇਹ ਸਮਝਦੇ ਹਾਂ ਕਿ ਸਭ ਤੋਂ ਵੱਡਾ ਖਤਰਾ ਇਸ ਵੇਲੇ ਦੇਸ਼ ਨੂੰ, ਦੇਸ਼ ਦੇ ਸੰਵਿਧਾਨ ਨੂੰ, ਦੇਸ਼ ਦੇ ਜਿਹੜਾ ਬੁਨਿਆਦੀ ਜਿਹੜਾ ਇੱਥੇ ਦੇ ਹੱਕ ਹਕੂਕ, ਇੱਥੇ ਦਾ ਢਾਂਚਾ ਹੈ, ਉਹਨੂੰ ਐਨਡੀਏ ਤੇ ਬੀਜੇਪੀ ਤੋਂ ਹੈ।
ਸਰ ਉਹਦੇ ਲਈ
ਸੁਣ ਲਓ ਨਾ, ਮੈਂ ਉੱਥੇ ਹੀ ਆ ਰਿਹਾ, ਤੁਹਾਡੀ ਗੱਲ ਦਾ ਜਵਾਬ ਦੇ ਰਿਹਾ। ਅਸੀਂ ਉਹਨਾਂ ਨਾਲ ਲੜਾਈ ਲੜ ਰਹੇ। ਅਗਰ ਦੇਸ਼ ਦੇ ਵਿੱਚ ਕੋਈ ਵੀ ਧਿਰ ਸਾਡੇ ਨਾਲ ਉਸ ਮਸਲੇ 'ਚ ਸਾਡੀ ਕਿਸੇ ਟਾਈਮ ਕਿਤੇ ਮਦਦ ਕਰਦੀ ਹੈ, ਉਹਨਾਂ ਨੂੰ ਹਰਾਉਣ ਵਾਸਤੇ ਅਸੀਂ ਸਭ ਦਾ ਸਵਾਗਤ ਕੀਤਾ ਸਾਰੇ ਦੇਸ਼ ਦੇ ਅੰਦਰ।
ਸਰ ਤੁਸੀਂ
ਇਕੱਲੇ ਇਹ ਆਪ ਵਾਲੇ ਨਹੀਂ, ਮੈਂ ਬਾਕੀਆਂ ਦਾ ਵੀ ਅਸੀਂ ਸਵਾਗਤ ਕੀਤਾ। ਬਹੁਤ ਸਾਰੀਆਂ ਧਿਰਾਂ ਜਿਹੜੀਆਂ ਇੰਡੀਆ ਦੇ ਵਿੱਚ, ਅਸੀਂ ਉਹਨਾਂ ਨੂੰ ਲੈ ਕੇ ਚੱਲਦੇ ਹਾਂ। ਅੱਜ ਗੱਲ ਅਸੀਂ ਕਰਦੇ ਹਾਂ ਇੱਥੇ ਪੰਜਾਬ ਦੀ।
ਅਸੀਂ ਜਿੱਥੇ ਤੱਕ ਪੰਜਾਬ ਦਾ ਸਵਾਲ ਹੈ, ਅਸੀਂ ਪੰਜਾਬ ਦੇ ਵਿੱਚ ਜਿੰਨਾ ਉਹਨਾਂ ਤੇ ਵਿਰੋਧ ਹੈ, ਉਨਾ ਹੀ ਅਸੀਂ ਇਹਨਾਂ ਤੇ ਵਿਰੋਧ ਅਸੀਂ ਲੜਾਂਗੇ। ਸਾਡਾ
ਇਹੀ ਸਟੇਟਮੈਂਟ ਸਰ ਚੰਡੀਗੜ੍ਹ 'ਚ ਵੀ ਲਾਗੂ ਹੁੰਦੀ ਹੈ?
ਕਿੱਥੇ?
ਇਹੀ ਇਹੀ ਤੁਹਾਡੀ ਸਟੇਟਮੈਂਟ
ਚੰਡੀਗੜ੍ਹ 'ਚ ਜਾ ਕੇ ਚੇਂਜ ਹੋ ਜਾਂਦੀ ਹੈ, ਉਹ ਰਾਜਧਾਨੀ ਹੈ ਪੰਜਾਬ ਦੀ।
ਯਾਰ ਚੰਡੀਗੜ੍ਹ ਤੁਸੀਂ ਸੁਣਦੇ ਨਹੀਂ, ਤੁਸੀਂ ਤਾਂ ਫਿਰ ਇਹ ਵੀ ਕਹਿ ਸਕਦੇ ਵੀ ਦਿੱਲੀ 'ਚ ਵੀ ਲਾਗੂ ਹੋਣੀ ਚਾਹੀਦੀ। ਚੰਡੀਗੜ੍ਹ ਯੂਟੀ ਹੈ, ਚੰਡੀਗੜ੍ਹ
ਨਹੀਂ ਨਹੀਂ ਸਰ,
ਨਹੀਂ, ਪੰਜਾਬ ਦੀ
ਯੂਨੀਅਨ ਟੈਰੀਟਰੀ
ਸਰ ਪੰਜਾਬ ਦੀ
ਰਾਜਧਾਨੀ ਹੈ ਜੀ।
ਬਈ ਕਿੱਦਾਂ ਬਈ ਰਾਜਧਾਨੀ ਹੋਣਾ ਅਲੱਗ ਗੱਲ ਹੈ।
ਰਾਜਧਾਨੀ ਹੈ ਸਰ ਚੰਡੀਗੜ੍ਹ।
ਚੰਡੀਗੜ੍ਹ ਦਾ ਐਡਮਿਨਿਸਟ੍ਰੇਟਿਵ ਯੂਨਿਟ, ਚੰਡੀਗੜ੍ਹ ਦਾ ਪ੍ਰਬੰਧਕੀ ਢਾਂਚਾ, ਚੰਡੀਗੜ੍ਹ ਦੀ ਸੀਟ ਆਫ ਪਾਵਰ, ਚੰਡੀਗੜ੍ਹ the administrative control ਉਹ ਵੱਖਰਾ ਹੈ। ਅਸੀਂ ਗੱਲ ਪੰਜਾਬ ਦੀ ਕਰੀਏ, ਅਸੀਂ ਲੁਧਿਆਣੇ 'ਚ ਬੈਠੇ, ਮਾਨਚੈਸਟਰ 'ਚ ਬੈਠੇ ਹਾਂ ਹਿੰਦੁਸਤਾਨ ਦੇ 'ਚ, ਅਸੀਂ ਗੱਲ
ਰਾਣਾ ਜੀ ਇੱਕ
ਕੀ ਹੈ ਪੰਜਾਬ ਐਂਡ ਚੰਡੀਗੜ੍ਹ ਅੱਡ ਹੈ ਜੀ
ਮਾਨਚੈਸਟਰ ਦੀ ਕਰੀਏ। ਹਾਂਜੀ
ਰਾਣਾ ਜੀ, ਇੱਕ ਬੈਂਸ ਸਾਹਿਬ ਦਾ ਇੱਕ
ਤੁਹਾਡੇ ਹਿਸਾਬ ਨਾਲ?
ਹੈ ਜੀ, ਕੀ ਕਿਆ?
ਵੀਡੀਓ ਜਾਰੀ ਹੋਇਆ ਵੀਡੀਓ ਜਾਰੀ ਹੋਇਆ ਬੈਂਸ ਸਾਹਿਬ ਦਾ ਬਿੱਟੂ ਨੂੰ ਲੈ ਕੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਅਪਰੋਚ ਕਰ ਰਹੇ ਹੋ ਕਾਂਗਰਸ ਦੇ ਵਿੱਚ ਇੱਧਰ ਆਉਣ ਲਈ, ਔਰ ਉਸ ਤੋਂ ਬਾਅਦ ਕਈ ਤਰੀਕੇ ਦੇ ਐਲੀਗੇਸ਼ਨਸ ਵੀ ਉਹਨਾਂ ਨੇ ਲਗਾਏ ਹੈ, ਔਰ ਖਾਸ ਤੌਰ ਤੇ ਤੁਹਾਡੇ ਪੁਰਾਣੇ ਕਾਂਗਰਸੀਆਂ ਦੇ ਖੜੇ।
ਹਾਂ, ਮੈਂ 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 ਬਿੱਟੂ ਜੀ ਦਾ ਜਿਹੜਾ ਤੁਸੀਂ ਦੱਸਦੇ ਹੋ ਵੀਡੀਓ, ਮੈਂ ਵੀਡੀਓ ਤਾਂ ਨਹੀਂ ਸੁਣਿਆ ਅਜੇ ਤੱਕ, ਮੈਂ ਦੇਖਿਆ ਨਹੀਂ, ਲੇਕਿਨ ਮੈਂ ਜਦੋਂ ਦਫ਼ਤਰ ਆਇਆ ਮੈਨੂੰ ਦੱਸਿਆ ਜ਼ਰੂਰ ਵੀ ਐਸਾ ਹੈ।
ਜੀ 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 ਜੀ
ਲੇਕਿਨ ਤੁਹਾਡੇ ਰਾਹੀਂ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਬੈਂਸ ਬ੍ਰਦਰਜ਼ ਨੇ, ਇਹ ਲੁਧਿਆਣੇ ਦੇ ਜੁਝਾਰੂ ਲੀਡਰ ਨੇ, ਇਹ ਸਾਤੋਂ ਖਿਲਾਫ ਰਹੇ ਨੇ।
ਜੀ ਜੀ ਜੀ
ਮੈਂ ਪੰਜ ਸਾਲ ਪੰਜਾਬ ਵਿਧਾਨ ਸਭਾ ਦਾ ਸਪੀਕਰ ਰਿਹਾ, ਮੈਂ ਬਤੌਰ ਸਪੀਕਰ ਉਹਨਾਂ ਦੀ ਪਰਫਾਰਮੈਂਸ ਦੇਖੀ ਹੈ। ਉਹ ਹਰ ਮੁੱਦੇ ਤੇ ਲੜਦੇ ਸੀ, ਉਹ ਹਰ ਇਸ਼ੂ ਤੇ ਲੜਦੇ ਸੀ, ਉਹਨਾਂ ਨੇ ਲੁਧਿਆਣੇ ਦਾ ਹਰ ਮਸਲਾ ਚੱਕਿਆ। ਸੋ ਜੇ ਇਦਾਂ ਦੇ ਜੁਝਾਰੂ ਸਾਡੀ ਪਾਰਟੀ 'ਚ ਆਏ ਹੈ, ਸਾਡੇ ਨਾਲ ਲੱਗੇ ਹੈ, ਮੈਂ ਉਹਨਾਂ ਦਾ ਡਟ ਕੇ ਭਰਵਾਂ ਸਵਾਗਤ ਕਰਦਾ ਔਰ ਇਹ ਗੱਲ ਕਹਿਣਾ ਚਾਹੁੰਦਾ ਕਿ ਸਾਨੂੰ ਇਹਦੇ ਨਾਲ ਬਲ ਮਿਲਿਆ, ਸਾਨੂੰ ਇਹਦੇ ਨਾਲ ਤਾਕਤ ਮਿਲੀ ਹੈ। ਅਸੀਂ ਇਹਦਾ ਮੈਂ ਸਵਾਗਤ ਵਾਲੀ ਗੱਲ ਤਾਂ ਪਹਿਲਾਂ ਕਹਿ ਚੁੱਕਿਆ ਤੁਹਾਨੂੰ ਕਿ ਮੈਂ ਉਹਨਾਂ ਦਾ ਪੂਰਾ ਸਵਾਗਤ ਕਰਦਾ।
ਲੇਕਿਨ ਉਹਨਾਂ ਤੇ ਐਲੀਗੇਸ਼ਨ ਇਸ ਟਾਈਮ ਹੋਰ ਡਿਫਰੈਂਟ ਹੈ ਨਾ ਜੀ, ਜਿਸ ਤਰ੍ਹਾਂ ਦੇ ਨੈਟ ਵਗੈਰਾ ਦੇ।
ਬਈ ਮੇਰੀ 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 ਪ੍ਰਾਰਥਨਾ ਮੇਰੀ ਪ੍ਰਾਰਥਨਾ ਕਿਹਦੇ ਤੇ ਕੀ ਐਲੀਗੇਸ਼ਨ ਹੈ, ਕਿਹਦੇ ਤੇ ਕੀ ਹੈ, ਐਲੀਗੇਸ਼ਨ ਤਾਂ ਕਿਸੇ ਤੇ ਵੀ ਲੱਗ ਸਕਦਾ, ਐਲੀਗੇਸ਼ਨ ਤਾਂ ਮਾਫ ਕਰਨਾ ਕੋਈ ਵੀ ਕਿਸੇ ਨੂੰ ਕਹਿ ਸਕਦਾ। ਐਲੀਗੇਸ਼ਨ ਲੱਗਣਾ ਔਰ ਉਹ ਅਦਾਲਤ 'ਚ ਸਾਬਤ ਹੋਣਾ, ਇਹ ਦੋ ਚੀਜ਼ਾਂ ਹੈ। ਅਜੇ ਤੱਕ ਬੈਂਸ ਭਰਾਵਾਂ ਤੇ ਕੋਈ ਐਲੀਗੇਸ਼ਨ ਕਿਸੇ ਅਦਾਲਤ ਦੇ ਵਿੱਚ ਸਾਬਤ ਨਹੀਂ ਹੋਇਆ। ਜਦ ਤੱਕ ਸਾਬਤ ਨਹੀਂ ਹੋਇਆ ਤਾਂ ਕਾਨੂੰਨ ਕਹਿੰਦਾ ਹੈ ਕਿ ਬੰਦਾ ਬੇਗੁਨਾਹ ਹੈ। ਸੋ ਸਾਡੀਆਂ ਨਜ਼ਰਾਂ 'ਚ ਉਹ ਬੇਗੁਨਾਹ ਨੇ।
ਸਰ ਰਾਜਾ ਵੜਿੰਗ
ਜਿਸ ਦਿਨ ਕੋਈ ਅਦਾਲਤ ਉਹਨਾਂ ਦੇ ਖਿਲਾਫ ਵਰਡਿਕਟ ਦੇਗੀ, ਫਿਰ ਤੁਹਾਡੇ ਨਾਲ ਗੱਲ ਕਰਾਂਗੇ।
ਸਰ ਰਾਜਾ ਵੜਿੰਗ ਤਾਂ ਉਹਨਾਂ ਨੂੰ ਇਹ ਵੀ ਕਹਿੰਦੇ ਸੀ ਬਿਜਲੀ ਚੋਰ ਨੇ, ਇਹ ਮਾਫੀਆ ਨੇ, ਉਹ ਵੀ ਝੂਠੇ ਐਲੀਗੇਸ਼ਨ ਸੀਗੇ।
कल की बातें छोड़ो, कल की बात पुरानी, ਯਾਰ ਅੱਜ ਦੀ ਗੱਲ ਕਰੀਏ ਐਸੀ।
ਸਰ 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 ਬੜਾ ਵਿਰੋਧ ਰਿਹਾ ਜਦੋਂ ਬੈਂਸ ਬ੍ਰਦਰਸ ਦੇ, ਜਦੋਂ ਕਾਂਗਰਸ ਸੀਗੀ, ਕਿ ਹੁਣ ਕੀ ਕਾਂਗਰਸ ਦੀ ਸੋਚ
ਔਰ ਇੱਕ
ਬਈ ਮੈਂ ਮੈਂ ਤੁਹਾਨੂੰ ਇੱਕ ਗੱਲ ਕਹੀ ਹੈ ਕਿ ਬੈਂਸ ਬ੍ਰਦਰਜ਼ ਜੁਝਾਰੂ ਹੈ, ਲੜਨ ਵਾਲੇ ਹੈ, ਖੜਨ ਵਾਲੇ ਐ, ਆਪਣੇ ਇਸ਼ੂ ਚੱਕਣੇ ਜਾਣਦੇ ਆ।
ਬਦਲੀ ਹੈ ਕਿ ਬੈਂਸ ਬ੍ਰਦਰਸ ਦੀ ਸੋਚ ਬਦਲੀ ਹੈ? ਸਰ ਮੈਂ
ਮੈਂ ਪੰਜ ਸਾਲ ਸਪੀਕਰ ਰਿਹਾ, ਕੋਈ ਮੁੱਦਾ, ਕੋਈ ਇਸ਼ੂ ਉਹਨਾਂ ਨੇ ਸੁੱਕਾ ਨਹੀਂ ਜਾਣ ਦਿੱਤਾ ਜਿਹਦੇ 'ਚ ਉਹਨਾਂ ਨੇ ਪੰਗਾ ਨਾ ਪਾਇਆ ਹੋਵੇ।
ਸਰ ਸਰ ਤੁਹਾਡੀ ਗੱਲ
ਉਹ ਪਾ ਸਕਦੇ ਆ। ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ। ਕੋਈ ਮੁੱਦਾ ਉਹਨਾਂ ਨੇ ਸੁੱਕਾ ਨਹੀਂ ਜਾਣ ਦਿੱਤਾ ਜਿਹਦੇ 'ਚ ਉੱਠ ਕੇ ਖੜੇ ਨਾ ਹੋਏ, ਉਹਨਾਂ ਨੇ ਮੁੱਦਾ ਨਾ ਪਾਇਆ ਹੋਵੇ। ਕੋਈ ਭਾਸ਼ਣ ਨਹੀਂ ਸਾਡੇ ਕਿਸੇ ਮੁੱਖ ਮੰਤਰੀ ਦਾ ਜਿਹਦੇ ਵਿੱਚ ਆ ਕੇ ਉਹਨਾਂ ਨੇ ਆਪਣੀਆਂ ਗੱਲਾਂ ਲੁਧਿਆਣੇ ਦੀਆਂ ਨਾ ਰੱਖੀਆਂ ਹੋਣ। ਸੋ ਇਦਾਂ ਦੇ ਬੰਦੇ ਜੇ ਸਾਡੇ ਨਾਲ ਆਏ ਐ ਤਾਂ ਸਾਨੂੰ ਬਲ ਮਿਲਿਆ, ਸਾਨੂੰ ਤਾਕਤ ਮਿਲੀ ਹੈ।
ਸਰ, ਬਿਲਕੁਲ ਤੁਹਾਡੀ ਠੀਕ ਗੱਲ ਠੀਕ ਹੈ।
ਹਾਂ,
ਇਹ ਕਾਂਗਰਸ ਨੇ ਆਪਣੀ ਵਿਚਾਰਧਾਰਾ ਬਦਲੀ ਕਿ ਬੈਂਸਾਂ ਨੇ ਬਦਲੀ ਹੈ?
ਅੱਛਾ ਇਹ ਦੱਸੋ, ਬੜੇ ਸਮਝਦਾਰ ਲੱਗਦੇ ਮੈਨੂੰ ਤੁਸੀਂ ਹੈ ਵੀ ਵੀ ਨਦੀ ਜਦ ਸਮੁੰਦਰ 'ਚ ਜਾਵੇ ਤਾਂ ਗੱਲ ਸਮੁੰਦਰ ਦੀ ਹੋਣੀ ਕਿ ਨਦੀ ਦੀ ਹੋਣੀ ਹੈ?
ਸਰ ਸਰ
ਬੈਂਸ ਬ੍ਰਦਰਜ਼ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਬੈਂਸ ਬ੍ਰਦਰਜ਼ ਨੇ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨੂੰ ਅਪਣਾਇਆ ਹੈ। ਉਸ ਗੱਲ ਨੂੰ ਆਪਾਂ ਕਿਉਂ ਨਾ ਦੇਖੀਏ?
ਰਾਣਾ ਜੀ, ਲੋਕਲ ਲੈਵਲ ਤੇ ਵੜਿੰਗ ਜੀ ਦਾ ਵੀ ਵਿਰੋਧ ਹੋ ਰਿਹਾ, ਰੈਜ਼ੀਗਨੇਸ਼ਨ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ ਜੀ?
ਹੂੰ ਬੜੇ ਲੀਡਰ ਛੱਡ ਕੇ ਚਲੇ ਗਏ। ਤੁਸੀਂ ਇੰਟਰੋਸਪੈਕਟ ਕੀਤਾ ਕਦੇ, ਆਪਣਾ ਅ, ਮੰਥਨ ਕੀਤਾ ਹੈ, ਕਿਉਂ ਜਾ ਰਹੇ ਨੇ ਲੀਡਰ ਛੱਡ ਕੇ?
ਇਹ ਪ੍ਰਜਾਤੰਤਰ ਦਾ ਵਰਤਾਰਾ ਹੈ, ਥੋੜੀ ਬਹੁਤੀ ਹਿਲਜੁਲ ਹੋਣੀ।
ਨਹੀਂ, ਕਾਫੀ ਹੈ ਜੀ, ਥੋੜੀ
ਉਹ
ਨਹੀਂ ਸਰ,
ਥੋੜੀ ਬਹੁਤ ਨਹੀਂ, ਕਾਫੀ
ਗੱਲ ਤਾਂ
ਸਰ
ਹੈ।
ਸੁਣੋ, ਗੱਲ ਤਾਂ ਸੁਣੋ,
ਜਾ ਹੀ ਰਹੇ ਨੇ, ਆ ਨਹੀਂ ਰਹੇ ਨਾ,
ਸਰ ਕਰੋ ਸਰ,
ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ,
ਜਾ ਹੀ ਰਹੇ ਨੇ ਨਵੇਂ, ਆ ਨਹੀਂ ਰਹੇ ਨਾ।
ਸਰ ਕਰੋ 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 ਸਰ।
ਗੱਲ ਤਾਂ ਸੁਣ ਲਓ। ਉਹ ਪੰਜਾਬ ਦੇ ਵਿੱਚ ਐਡੇ ਐਡੇ ਬੜੇ ਵਰਤਾਰੇ ਵਰਤ ਗਏ, ਪੰਜਾਬ 'ਚ ਐਡੀ ਐਡੀ ਦੁਨੀਆ ਇੱਧਰ ਤੇ ਉੱਧਰ ਹੋ ਗਈ, ਲੁਧਿਆਣੇ 'ਚ ਤਾਂ ਹੋਇਆ ਹੀ ਕੁਛ ਨਹੀਂ। ਲੁਧਿਆਣੇ ਦੇ ਲੋਕਾਂ ਨੇ ਤਾਂ ਖੁੱਲੀਆਂ ਬਾਹਾਂ ਨਾਲ ਰਾਜਾ ਵੜਿੰਗ ਦਾ ਸਵਾਗਤ ਕੀਤਾ ਤੇ ਉਹਨੂੰ ਉਹਨੂੰ ਤੁਸੀਂ ਤੁਸੀਂ ਤੁਸੀਂ
ਨਹੀਂ, ਇੱਕ ਕੈਂਡੀਡੇਟ ਵੀ ਆ ਗਏ ਨਾ ਜੀ, ਕਾਂਗਰਸ ਦੇ ਇੱਕ ਕੈਂਡੀਡੇਟ ਵੀ ਆ ਗਏ, ਆਜ਼ਾਦ ਉਮੀਦਵਾਰ
ਕਮਲ
ਤੁਸੀਂ
ਵਜੋਂ ਕਮਲਜੀਤ ਬਰਾੜ ਜੀ।
ਬਰਾੜ ਸਾਹਿਬ।
ਤੁਸੀਂ ਮੈਂ ਹੁਣ ਇਹਦੇ ਤੇ ਕਮੈਂਟ ਨਹੀਂ ਕਰਦਾ, ਪਰ ਤੁਸੀਂ ਓਵਰਆਲ ਪੰਜਾਬ ਦਾ ਵਰਤਾਰਾ ਦੇਖੋ, ਦੇਸ਼ ਦਾ ਵਰਤਾਰਾ ਦੇਖੋ, ਬੜਿਆਂ ਲੋਕਾਂ ਨੇ ਪਾਰਟੀਆਂ ਬਦਲੀਆਂ, ਬੜਿਆਂ ਲੋਕਾਂ ਨੇ ਵਫਾਦਾਰੀਆਂ ਬਦਲੀਆਂ, ਬੜਾ ਹੀ ਕੈਂਡੀਡੇਟਸ ਦਾ ਵਿਰੋਧ ਹੋਇਆ, ਹਰ ਜਗ੍ਹਾ ਹੋਇਆ। ਲੇਕਿਨ ਜੇ ਲੁਧਿਆਣੇ ਦੀ ਗੱਲ ਕਰੀਏ, ਸਭ ਤੋਂ ਵੱਧ ਲੋਕਾਂ ਨੇ ਰਾਜਾ ਵੜਿੰਗ ਨੂੰ ਐਕਸੈਪਟ ਕੀਤਾ। ਬਾਕੀ ਭਾਈ ਡਿਕਟੇਟਰਸ਼ਿਪ ਤਾਂ ਨਹੀਂ ਹੈ, ਪ੍ਰਜਾਤੰਤਰ ਹੈ, ਪ੍ਰਜਾਤੰਤਰ ਦੀ ਸੁੰਦਰਤਾ ਹੈ। ਮਾੜੀ ਮੋਟੀ ਵਿਚਾਰਾਂ ਦੀ ਅਲੱਗ ਅਲਹਿਦਗੀ ਜਿਹੜੀ ਹੈ, ਡਿਫਰੈਂਸ ਆਫ ਓਪੀਨੀਅਨ, ਠੀਕ ਹੈ, ਕਿਤੇ ਇੱਕਾ ਦੁੱਕਾ ਕਿਸੇ ਇੱਕ ਅੱਧੇ ਬੰਦੇ ਨੂੰ ਰਾਜਾ ਪਸੰਦ ਨਾ ਆਇਆ ਹੋਵੇ, ਪਰ ਲੁਧਿਆਣੇ ਵਾਲਿਆਂ ਨੇ ਤਾਂ ਬੁੱਕਲ 'ਚ ਲੈ ਲਿਆ, ਹਿੱਕ ਨਾਲ ਲਾ ਲਿਆ ਉਹਨੂੰ। ਨਤੀਜਾ ਚਾਰ ਤਰੀਕ ਨੂੰ ਆਣਾ, ਚਾਰ ਨੂੰ ਆਣਾ।
ਸਰ, VOTING ਤੋਂ ਪਹਿਲਾਂ ਰਾਮ ਰਹੀਮ ਜੀ।